ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। Gharelu channel ਤੇ ਤੁਹਾਡਾ ਸਵਾਗਤ ਹੈ। ਅੱਜ ਆਪਾਂ ਚਟਨੀ ਬਣਾਵਾਂਗੇ, ਧਨੀਏ ਦੀ ਚਟਨੀ ਬਣਾਵਾਂਗੇ। ਇਹ ਆਪਾਂ ਪਿਆਜ਼ ਲੈ ਲਈ, ਹਰੀਆਂ ਮਿਰਚਾਂ ਲੈ ਲਈਆਂ, ਧਨੀਆ ਲੈ ਲਿਆ। ਧਨੀਏ ਨੂੰ ਚੰਗੀ ਤਰ੍ਹਾਂ ਧੋ ਲਿਆ ਆਪਾਂ ਦੋ ਤਿੰਨ ਪਾਣੀਆਂ 'ਚ। ਆਪਾਂ ਕੂੰਡੇ ਸੋਟੇ ਵਰਗੀ ਚਟਨੀ ਬਣਾਵਾਂਗੇ, ਜਿਵੇਂ ਕੂੰਡੇ ਸੋਟੇ 'ਚ ਦਰਦਰੀ ਜਿਹੀ ਹੁੰਦੀ ਹੈ ਨਾ, ਇਸ ਤਰ੍ਹਾਂ ਬਣਾਵਾਂਗੇ। ਸਭ ਤੋਂ ਪਹਿਲਾਂ ਆਪਾਂ ਪਿਆਜ਼ ਪਾ ਲਾਂਗੇ। ਪਹਿਲਾਂ ਧਨੀਆ ਨਾ ਨਹੀਂ ਪਾਉਂਦੇ ਆਪਾਂ, ਜੇ ਧਨੀਆ ਨੀਚੇ ਪਾ ਲੈਂਦੇ ਹਾਂ ਤਾਂ ਮਿਕਸੀ ਚੱਲਦੀ ਨਹੀਂ। ਹੁਣ ਆਪਾਂ ਨਮਕ ਪਾ ਲਾਂਗੇ, ਇਹ ਸੇਂਧਾ ਨਮਕ ਹੈ। ਕਾਲੀ ਮਿਰਚ ਪਾ ਲਓ। ਛੋਟੀ ਜਿਹੀ ਟ੍ਰਿਕ ਨਾਲ ਦਰਦਰੀ ਜਿਹੀ ਬਣਦੀ ਹੈ ਇਹ। ਹੁਣ ਆਪਾਂ ਮਿਕਸੀ ਚਲਾਵਾਂਗੇ। ਮਿਕਸੀ ਆਪਾਂ ਲਗਾਤਾਰ ਨਹੀਂ ਚਲਾਉਣੀ, ਚਲਾਉਣੀ ਹੈ ਬੰਦ ਕਰਨੀ ਹੈ, ਚਲਾਉਣੀ ਹੈ ਬੰਦ ਕਰਨੀ ਹੈ, ਇਸ ਤਰ੍ਹਾਂ ਲਗਾਤਾਰ ਨਹੀਂ ਚਲਾਉਣੀ, ਨਹੀਂ ਬਰੀਕ ਪੇਸਟ ਹੋ ਜਾਊਗਾ। ਇਹ ਆਪਾਂ ਦਰਦਰੀ ਜਿਹੀ ਰੱਖਣੀ ਹੈ। ਕਈਆਂ ਨੂੰ ਇਸ ਤਰ੍ਹਾਂ ਦੀ ਪਸੰਦ ਹੁੰਦੀ ਹੈ, ਜ਼ਿਆਦਾ ਬਰੀਕ ਨਹੀਂ ਪਸੰਦ ਕਰਦੇ ਕਈ ਪੇਸਟ। ਚਲਾਉਣੀ ਹੈ ਬੰਦ ਕਰਨੀ ਹੈ, ਬਸ ਚਲਾਉਣੀ ਹੈ ਬੰਦ ਕਰਨੀ ਹੈ ਮਿਕਸੀ। ਆਪਾਂ ਬਟਨ ਇਹਦਾ ਮਿਕ ਚਟਨੀ ਬਣ ਕੇ ਤਿਆਰ ਹੈ ਆਪਣੀ। ਦੇਖੋ ਜ਼ਿਆਦਾ ਬਰੀਕ ਨਹੀਂ ਹੋਈ। ਬਜ਼ੁਰਗਾਂ ਨੂੰ ਜਾਂ ਸਿਆਣੇ ਬੰਦਿਆਂ ਨੂੰ ਇਹ ਜ਼ਿਆਦਾ ਪਸੰਦ ਹੁੰਦੀ ਹੈ ਦਰਦਰੀ ਜੀ। ਹੁਣ ਆਪਾਂ ਇਹਨੂੰ ਬਾਊਲ 'ਚ ਕੱਢ ਲੈਂਦੇ ਹਾਂ। ਜਦੋਂ ਆਪਾਂ ਬਰੀਕ ਕਰ ਲੈਂਦੇ ਹਾਂ ਤਾਂ ਉਹਦੇ ਨਾਲ ਪਾਣੀ ਅਲੱਗ ਹੋ ਜਾਂਦਾ। ਇਹਨੂੰ ਤੁਸੀਂ ਫੁਲਕੇ ਨਾਲ, ਪਰੌਂਠੇ ਨਾਲ, ਦਾਲ ਨਾਲ ਸਰਵ ਕਰ ਸਕਦੇ ਹੋ। ਦੇਖੋ ਬਹੁਤ ਹੀ ਵਧੀਆ ਬਣੀ ਹੈ, ਕੂੰਡੇ ਸੋਟੇ ਵਾਂਗੂ ਬਣੀ ਹੈ ਦਰਦਰੀ ਜੀ। ਤੁਸੀਂ ਵੀ ਇੱਕ ਵਾਰ ਜ਼ਰੂਰ ਟਰਾਈ ਕਰਕੇ ਦੇਖਿਓ। ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ। Thank you.